ਮੋਗਾ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਕੱਢੇ ਗਏ ਟਰੈਕਟਰ ਮਾਰਚ ਵਿੱਚ 10,000 ਤੋਂ ਉੱਪਰ ਟਰੈਕਟਰਾਂ ਨੇ ਭਾਗ ਲਿਆ ਤੇ ਕੇਂਦਰ ਸਰਕਾਰ ਖਿਲਾਫ ਜੰਮ ਕੇ ਨਾਅਰੇ ਲਗਾਏ। ਜਿੱਥੇ ਸਮੁੱਚਾ ਦੇਸ਼ 26 ਜਨਵਰੀ ਦਾ ਗਣਤੰਤਰ ਦਿਹਾੜਾ ਵੱਡੇ ਪੱਧਰ ਤੇ ਮਨਾ ਰਿਹਾ, ਉੱਥੇ ਦੂਜੇ ਪਾਸੇ ਪੰਜਾਬ ਦੇ ਕਿਸਾਨ ਮੁੜ ਸੜਕਾਂ ਤੇ ਟਰੈਕਟਰ ਮਾਰਚ ਕਰਕੇ ਰੋਸ ਮਾਰਚ ਕਰਦੇ ਨਜ਼ਰ ਆ ਰਹੇ ਨੇ ਤੇ ਇਸੇ ਕੜੀ ਵਿੱਚ ਹੀ SKM ਦੇ ਸੱਦੇ ਤੇ ਮੋਗਾ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਵਿਸ਼ਾਲ ਟਰੈਕਟਰ ਮਾਰਚ ਕੱਢਿਆ ਗਿਆ।
ਅੱਜ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੋਗੇ? ਮੁੜ ਤੋਂ ਫਿਰ ਜਿਹੜਾ ਸੜਕਾਂ ਤੇ ਆਉਣਾ ਪਿਆ ਕਿਸਾਨਾਂ ਨੂੰ।
ਇਹ ਜਿਹੜਾ ਅੱਜ ਦਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ, ਇਹ ਜਿਹੜਾ ਇੰਡੀਆ ਪੱਧਰ ਤੇ ਸੰਯੁਕਤ ਕਿਸਾਨ ਮੋਰਚਾ ਬਣਿਆ ਹੋਇਆ ਹੈ, ਉਸ ਸੰਯੁਕਤ ਮੋਰਚੇ ਦੀ ਕਾਲ ਤੇ ਇਹ ਕੱਢਿਆ ਜਾ ਰਿਹਾ ਹੈ, ਕਿਉਂਕਿ ਮੋਦੀ ਸਰਕਾਰ ਨੇ ਜਿਹੜੇ ਪਿਛਲੇ ਸਮੇਂ ਦੇ ਵਿੱਚ ਵਾਅਦੇ ਕੀਤੇ ਸੀ ਕਿਸਾਨ ਘੋਲ ਸਮੇਂ, ਉਹ ਵਾਅਦੇ ਹਲੇ ਤੱਕ ਕੋਈ ਲਾਗੂ ਨਹੀਂ ਕੀਤੇ ਗਏ। ਨਾ ਤਾਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਜਿਹੜੀ ਸੀਗੀ ਉਹ ਲਾਗੂ ਕੀਤੀ ਜਾ ਰਹੀ ਹੈਗੀ ਹੈ, ਨਾ ਹੀ ਜਿਹੜਾ ਹੈਗਾ ਆਪਣਾ ਉਹ ਸਮੇਂ ਦੇ ਦੌਰਾਨ ਕਿਸਾਨ ਸ਼ਹੀਦ ਹੋਏ ਸੀ ਉਹਨਾਂ ਦੇ ਪਰਿਵਾਰਾਂ ਨੂੰ ਕੋਈ ਸਹਾਇਤਾ ਦਿੱਤੀ ਗਈ ਹੈਗੀ ਹੈ, ਨਾ ਹੀ ਲਖੀਮਪੁਰ ਖੀਰੀ ਦੀ ਘਟਨਾ ਦੇ ਦੋਸ਼ੀਆਂ ਨੂੰ ਕੋਈ ਸਜ਼ਾਵਾਂ ਦਿੱਤੀਆਂ ਗਈਆਂ ਹੈਗੀਆਂ। ਇਸ ਕਰਕੇ ਜਿਹੜਾ ਹੈਗਾ ਇਹ ਕਿਸਾਨ ਮਾਰਚ ਅੱਜ ਜਿਹੜਾ ਸਾਰੇ ਇੰਡੀਆ ਪੱਧਰ ਤੇ, ਸਾਰੇ ਜ਼ਿਲ੍ਹੇ ਤੇ ਤਹਿਸੀਲਾਂ ਪੱਧਰ ਤੇ ਕੀਤਾ ਜਾ ਰਿਹਾ।
ਸਰ, ਇਸ ਤੋਂ ਅਗਲੀ ਰੂਪਰੇਖਾ ਕੀ ਹੈ ਜੀ?
ਅਗਲੀ ਰੂਪਰੇਖਾ ਇਹ ਹੈਗੀ ਆ ਵੀ ਅਗਲੇ ਮਹੀਨੇ 'ਚ ਦਿੱਲੀ ਜਾਣ ਦਾ ਪ੍ਰੋਗਰਾਮ ਹੈ, ਇਹਦੀ ਡੇਟ ਜਿਹੜੀ ਹੈਗੀ ਆ ਉਹ ਸੰਯੁਕਤ ਕਿਸਾਨ ਮੋਰਚੇ ਨੇ ਤੈਅ ਕਰਨੀ ਹੈ।
ਬਲੌਰ ਸਿੰਘ ਜੀ, ਇੱਕ ਬਿਜਲੀ ਦੇ ਵੱਡੇ ਦਾਅਵੇ ਕੀਤੇ ਜਾ ਰਹੇ, ਸਰਪਲਸ ਹੋ ਗਿਆ ਸੂਬਾ, ਪਰ ਜਿਹੜੇ ਸਵੇਰੇ ਸ਼ਾਮ ਜਿਹੜੇ ਹੁਣ ਤੱਕ ਝੋਨੇ ਦੀ ਵੀ ਨਹੀਂ ਲਵਾਈ, ਕੱਟ ਲਗਾਤਾਰ ਲੱਗ ਰਹੇ ਨੇ ਸਵੇਰੇ ਸ਼ਾਮ।
ਇਹ ਜਿਹੜੇ ਪੰਜਾਬ ਸਰਕਾਰ ਦੇ ਬਿਜਲੀ ਸਰਪਲਸ ਦੇ ਦਾਅਵੇ, ਇਹ ਬਿਲਕੁਲ ਖੋਖਲੇ ਦਾਅਵੇ ਨੇ। ਕੱਟ ਲੱਗੀ ਆ, ਲੋਕ ਤੁਸੀਂ ਅਖਬਾਰ ਪੜ੍ਹ ਕੇ ਵੇਖ ਲਓ, ਥਾਂ ਥਾਂ ਤੇ ਧਰਨੇ ਲਾਏ ਜਾ ਰਹੇ ਨੇ। ਕਿਤੇ 4 ਘੰਟੇ ਦੀ ਕੱਟ ਹੈ, ਕਿਤੇ 5 ਘੰਟੇ ਦੀ ਕੱਟ ਹੈ, ਕਿਤੇ 6 ਘੰਟੇ ਦੀ ਕੱਟ ਹੈ। ਕੱਟਾਂ ਆਮ ਲੱਗੀਆਂ ਜਾਂਦੀਆਂ, ਇਹ ਸਿਰਫ ਬਾਹਰੇ ਨਾਅਰੇ ਲਾ ਦਿੰਦੇ ਆ, ਵਾਅਦੇ ਕਰ ਲੈਂਦੇ ਆ, ਪਰ ਨਿਭਾਉਂਦੇ ਕੋਈ ਨਹੀਂ ਗੇ। ਇਹ ਇਹਨਾਂ ਦੀ ਨੀਤੀ ਆ ਜਿਹੜੀ ਸਰਕਾਰਾਂ ਦੀ ਹੁੰਦੀ ਹੈ।
ਧਾਰੀ ਸਾਹਿਬ, ਪਿਛਲੇ ਸਮੇਂ ਦੌਰਾਨ ਲੋਕ ਕਹਿੰਦੇ ਵੀ ਸਾਨੂੰ ਜੇ ਟਰੈਕਟਰ ਮਾਰਚ ਪਿਛਲੇ ਸਮੇਂ ਦੌਰਾਨ ਵੀ ਕੱਢੇ ਵੀ ਲੋਕ ਕਹਿੰਦੇ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ?
ਸਾਡੀ ਵੱਧ ਤੋਂ ਵੱਧ ਕੋਸ਼ਿਸ਼ ਹੁੰਦੀ ਆ ਕਿ ਲੋਕ ਪਰੇਸ਼ਾਨ ਨਾ ਹੋਣ। ਅਸੀਂ ਆ ਤੁਹਾਡੇ ਸਾਹਮਣੇ ਆ, ਇੱਕ ਪਾਸੇ ਜਿਹੜਾ ਹੈਗਾ ਟਰੈਕਟਰ ਮਾਰਚ ਜਾ ਰਿਹਾ, ਇੱਕ ਪਾਸੇ ਰਸਤਾ ਖਾਲੀ ਛੱਡਿਆ ਹੋਇਆ। ਸ਼ਹਿਰ 'ਚ ਮਾਰਚ ਕਰਨਾ, ਇੱਕ ਪਾਸੇ ਜਾਣਗੇ ਟਰੈਕਟਰ, ਇੱਕ ਪਾਸਾ ਖਾਲੀ ਹੋਊਗਾ, ਟ੍ਰੈਫਿਕ ਚੱਲੂਗਾ, ਐਂ ਚੱਲੂਗਾ। ਲੋਕਾਂ ਨੂੰ ਅਸੀਂ ਪਰੇਸ਼ਾਨ ਨਹੀਂ ਕਰਦੇ, ਸਾਡਾ ਸਿਰਫ ਸਰਕਾਰ ਨਾਲ ਰੌਲਾ, ਲੋਕਾਂ ਨਾਲ ਸਾਡਾ ਕੋਈ ਰੌਲਾ ਨਹੀਂ ਹੈ।
ਫੁਕਰੀ ਸਾਹਿਬ, ਅੱਜ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਜਿੱਥੇ ਪੂਰਾ ਦੇਸ਼ 26 ਜਨਵਰੀ ਦਾ ਮਨਾ ਰਿਹਾ, ਕਿਸਾਨ ਮੁੜ ਸੜਕਾਂ ਤੇ ਰੋਸ ਜ਼ਾਹਰ ਕਰ ਰਹੇ ਨੇ, ਕੀ ਕਹਿਣਾ ਚਾਹੋਗੇ?
ਇਹ ਸੰਯੁਕਤ ਕਿਸਾਨ ਮੋਰਚੇ ਦਾ ਪੂਰਾ ਦੇਸ਼ ਦਾ ਫੈਸਲਾ। ਪੂਰੇ ਦੇਸ਼ 'ਚ ਅੱਜ ਹਰੇਕ ਜ਼ਿਲ੍ਹਾ, ਤਹਿਸੀਲ ਜਾਂ ਹੋਰ ਛੋਟੇ ਸ਼ਹਿਰਾਂ ਦੇ ਕੇਂਦਰਾਂ ਤੇ ਇਸ ਤਰ੍ਹਾਂ ਵੱਡੇ ਟਰੈਕਟਰ ਰੋਸ ਮਾਰਚ ਕੀਤੇ ਜਾ ਰਹੇ ਆ ਕੇਂਦਰ ਸਰਕਾਰ ਦੇ ਵਿਰੁੱਧ, ਜਿਹੜੀ ਉਹਨਾਂ ਮੰਗਾਂ ਤੋਂ ਭੱਜ ਗਈ ਜਿਹੜੀਆਂ ਉਹਨੇ ਲਿਖਤੀ ਵਾਅਦਾ ਕੀਤਾ ਸੀ। ਜਦੋਂ 730 ਸ਼ਹੀਦੀਆਂ ਪਾ ਕੇ ਕਿਸਾਨਾਂ ਨੇ ਦਿੱਲੀ ਮੋਰਚਾ ਜਿੱਤਿਆ ਸੀ, ਕਾਲੇ ਖੇਤੀ ਕਾਨੂੰਨ ਰੱਦ ਕਰਵਾਏ ਸੀ, ਉਦੋਂ ਲਿਖਤੀ ਵਾਅਦਾ ਕੀਤਾ ਹੋਇਆ, ਉਹਦੇ ਤੋਂ ਮੁੱਕਰ ਚੁੱਕੀ ਆ ਸਰਕਾਰ, ਉਹਦੇ ਵਿਰੁੱਧ ਰੋਸ ਮਾਰਚ ਆ। ਇਹ ਹੁਣ ਪੱਕਾ ਮੋਰਚਾ ਦਿੱਲੀ ਦੇ ਵਿੱਚ ਵੀ ਲੱਗੂਗਾ। ਉਹਦਾ ਐਲਾਨ ਜਦੋਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਹੋਊਗਾ, ਉਹਦੇ ਵਿੱਚ ਵੀ ਸਾਰੇ ਦੇਸ਼ ਦੇ ਕਿਸਾਨ ਵੱਧ ਚੜ੍ਹ ਕੇ ਭਾਗ ਲੈਣਗੇ।
ਇਸ ਕਰਕੇ ਅੱਜ ਵੀ ਜਿੰਨੀਆਂ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੀ ਜਾਬਤੇ ਵਿੱਚ ਰਹਿ ਕੇ ਚੱਲਦੀਆਂ, ਉਹ ਸਾਰੀਆਂ ਅੱਜ ਟਰੈਕਟਰ ਮਾਰਚ ਕਰ ਰਹੀਆਂ। ਉਹਨਾਂ ਦਾ ਇਹ ਪੱਕਾ ਮੋਰਚਾ ਜਿਹੜਾ ਅੱਗੇ ਲੱਗੂਗਾ, ਉਹਦੀ ਵੀ ਤਰੀਕ ਐਲਾਨ ਹੋ ਜਾਊਗੀ।
ਕੋਕਰੀ ਸਾਹਿਬ, ਲਗਾਤਾਰ ਸਰਕਾਰਾਂ ਵੱਲੋਂ ਮੀਟਿੰਗਾਂ ਦਿੱਤੀਆਂ ਜਾਂਦੀਆਂ ਪਰ ਬੇਸਿੱਟਾ ਨਿਕਲਦੀਆਂ, ਕੋਈ ਹੱਲ ਨਹੀਂ ਨਿਕਲਦਾ।
ਸਰਕਾਰਾਂ ਲਾਰੇ ਲਾ ਕੇ ਵਰਾਉਣਾ ਚਾਹੁੰਦੀਆਂ, ਕਿਸਾਨਾਂ ਨੂੰ ਦੇਣਾ ਕੁਛ ਨਹੀਂ ਚਾਹੁੰਦੀਆਂ। ਸਾਰੀਆਂ ਸਰਕਾਰਾਂ ਦਾ ਇਹੀ ਕਿਰਦਾਰ ਆ ਹੁਣ ਤੱਕ। ਉਹ ਕਾਰਪੋਰੇਟਾਂ ਦੇ ਹਿੱਤ ਪੂਰਦੀਆਂ, ਉਹਨਾਂ ਦੀ ਸੇਵਾ ਕਰਦੀਆਂ, ਉਹਨਾਂ ਦੇ ਕਰਜ਼ੇ ਮਾਫ ਕਰਦੀਆਂ। ਕਿਸਾਨਾਂ ਦੀ ਕਰਜ਼ੇ ਮਾਫੀ ਦੀ ਗੱਲ ਲਿਖਤੀ ਦੇ ਕੇ ਵੀ ਅਸੀਂ ਇਹਦੇ ਬਾਰੇ ਫੈਸਲਾ ਕਰਾਂਗੇ, ਉਹਦੇ ਤੋਂ ਵੀ ਭੱਜ ਚੁੱਕੀ ਆ ਸਰਕਾਰ। ਕਹਿੰਦੇ ਖਜ਼ਾਨੇ 'ਚ ਪੈਸਾ ਹੈ ਨਹੀਂ। ਕਾਰਪੋਰੇਟਾਂ ਵਾਸਤੇ ਪੈਸੇ ਪਤਾ ਨਹੀਂ ਕਿੱਥੋਂ ਇੰਨੇ ਆ ਜਾਂਦੇ ਆ। ਅਰਬਾਂ ਰੁਪਈਆ ਉਹਨਾਂ ਦਾ ਹਰ ਸਾਲ ਮਾਫ ਕੀਤਾ ਜਾਂਦਾ। ਕਿਸਾਨਾਂ ਨੂੰ ਬੁਰੀ ਤਰ੍ਹਾਂ ਕਰਜ਼ਿਆਂ ਥੱਲੇ ਦੱਬ ਕੇ 4 ਲੱਖ ਤੋਂ ਵੱਧ ਮਜਬੂਰ ਕਰਤਾ ਖੁਦਕੁਸ਼ੀਆਂ ਲਈ। ਇਸ ਕਰਕੇ ਇਹਨਾਂ ਸਰਕਾਰਾਂ ਦੇ ਵਿਰੁੱਧ ਇਹੋ ਜਿਹੇ ਤਿੱਖੇ ਮੋਰਚੇ ਲਾਉਣ ਦੀ ਲੋੜ ਹੈ। ਉਹਦੇ ਤੇ ਖਰਾ ਉਤਰ ਰਿਹਾ ਸੰਯੁਕਤ ਕਿਸਾਨ ਮੋਰਚਾ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਅੱਜ ਟਰੈਕਟਰ ਮਾਰਚ 17 ਜ਼ਿਲ੍ਹਿਆਂ ਦੇ ਵਿੱਚ ਲਗਭਗ 45 ਥਾਵਾਂ ਤੇ 10-11 ਹਜ਼ਾਰ ਤੋਂ ਉੱਪਰ ਟਰੈਕਟਰ ਇਸੇ ਤਰ੍ਹਾਂ ਹੀ ਮਾਰਚ ਦੇ ਵਿੱਚ ਤੁਰੇ ਹੋਏ ਆ।